ਆਰੀ ਹੈਂਡ ਵਰਕ ਦੇ ਵਿੱਚ ਆਪਾਂ ਅੱਜ ਇੱਕ ਨਿਊ ਹੋਰ ਡਿਜ਼ਾਈਨ ਆ ਜਿਹੜਾ ਉਹ ਬਣਾਉਣ ਲੱਗੇ ਹਾਂ। ਇਹਨੂੰ ਤੁਸੀਂ ਵੀ ਸਾਰੇ ਸਿੱਖ ਸਕਦੇ ਆ। ਵੀਡੀਓ ਨੂੰ ਲਾਈਕ ਕਰ ਦਿਓ, ਫੋਲੋ ਕਰ ਲਓ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ। ਸਭ ਤੋਂ ਪਹਿਲਾਂ ਨਾ ਆਪਾਂ ਇੱਕ ਸਕੈਚ ਜਾਂ ਕੋਈ ਪੈਨ ਲੈਣਾ ਹੈਗਾ ਤੇ ਇਹਦੇ ਨਾਲ ਇਦਾਂ ਸਰਕਲ ਲਗਾ ਲੈਣੇ। ਜੇ ਤੁਹਾਡੇ ਤੋਂ ਗੋਲ ਗੋਲ ਸਰਕਲ ਨਹੀਂ ਲੱਗ ਰਹੇ ਤਾਂ ਤੁਸੀਂ ਕੋਈ ਗੋਲ ਢੱਕਣ ਜਾਂ ਕੋਈ ਜਿਵੇਂ ਰੁਪਏ ਢਾਲੇ ਹੁੰਦੇ ਆ ਨਾ ਛੋਟੇ ਛੋਟੇ, ਜਿਵੇਂ 25 ਪੈਸੇ ਦਾ, ਉਹ ਢਾਲੇ ਲੈ ਕੇ ਵੀ ਤੁਸੀਂ ਛੋਟੇ ਵੱਡੇ ਸਰਕਲ ਇੱਕੋ ਜਿਹੇ ਜਿਹੜੇ ਉਹ ਲਗਾ ਸਕਦੇ ਆ। ਜੇ ਤੁਸੀਂ ਇਦਾਂ ਹੀ ਪੈਨ ਨਾਲ ਗੋਲ ਸਰਕਲ ਲਗਾ ਲਓਗੇ ਤਾਂ ਤੁਸੀਂ ਇਦਾਂ ਲਗਾ ਲਓ, ਕੋਈ ਪੈਨ ਜਾਂ ਸਕੈਚ ਜਿਹੜਾ ਤੁਸੀਂ ਲੈ ਲੈਣਾ। ਤੇ ਇਹਦੇ ਲਈ ਸਮਾਨ ਆ ਜਿਹੜਾ ਆਪਾਂ ਨੂੰ ਕੀ ਕੀ ਚਾਹੀਦਾ, ਇੱਕ ਤਾਂ ਆਪਾਂ ਨੂੰ ਸੀਕੁਐਂਸ ਚਾਹੀਦੀ ਹੈ, ਜਿਵੇਂ ਸਿਤਾਰਾ ਸਿਤਾਰਾ ਕਹਿ ਦਿੰਦੇ ਆ, ਸਿੱਪੀ। ਇਹ ਤੁਸੀਂ ਕਿਸੇ ਵੀ ਕਲਰ ਦੀ ਲੈ ਸਕਦੇ ਹੋ, ਜਿਵੇਂ ਕਿ ਮੈਂ ਗੋਲਡਨ ਲਈ ਹੈ, ਤੁਸੀਂ ਇਹਦੇ ਵਿੱਚ ਸਿਲਵਰ ਸੀਕੁਐਂਸ ਆਉਂਦਾ, ਇਹਦੇ ਵਿੱਚ ਨਾ ਕਲਰਫੁਲ ਵੀ ਕਾਫੀ ਸੀਕੁਐਂਸ ਆਉਂਦੀ ਆ, ਉਹ ਵੀ ਤੁਸੀਂ ਲੈ ਸਕਦੇ ਆ। ਪਰ ਇਹ ਡਿਜ਼ਾਈਨ ਨੂੰ ਆਪਾਂ ਭਰ ਭਰ ਕੇ ਇੱਕ ਤਾਂ ਬਣਾ ਸਕਦੇ ਹਾਂ, ਤੇ ਇੱਕ ਇਹਨੂੰ ਜੇ ਤੁਸੀਂ ਹਲਕਾ ਬਣਾਉਣਾ ਚਾਹੋ, ਜਿਵੇਂ ਨੈਕ ਤੇ ਬਣਾਉਣਾ ਚਾਹਵੇ, ਜਿਵੇਂ ਆਪਾਂ ਗਲਾ ਬਣਾਉਣਾ ਹੈ ਨਾ ਇਕੱਲਾ ਭਰ ਕੇ, ਉਵੇਂ ਵੀ ਬਣਾ ਸਕਦੇ ਹਾਂ। ਜੇ ਤੁਸੀਂ ਪੂਰਾ ਸੂਟ ਭਰ ਕੇ ਬਣਾਉਣਾ ਤਾਂ ਉੱਦਾਂ ਵੀ ਬਣਾ ਸਕਦੇ ਹਾਂ। ਤੇ ਇਹਦੀ ਫੁੱਲ ਆ ਜਿਹੜੀ ਫੋਟੋ ਆ ਉਹ ਵੀ ਮੈਂ ਲਾਸਟ 'ਤੇ ਲਗਾ ਦੂੰਗੀ, ਤੇ ਇਹ ਜਿਵੇਂ ਬਣ ਕੇ ਡਿਜ਼ਾਈਨ ਆ ਜਿਹੜਾ ਤਿਆਰ ਹੋਊਗਾ ਉਹ ਵੀ ਤੁਹਾਨੂੰ ਦਿਖ ਜੇਗਾ। ਤੇ ਇੱਦਾਂ ਸਰਕਲ ਤੋਂ ਆਪਾਂ ਸੀਕੁਐਂਸ ਲਗਾਉਣਾ ਸਟਾਰਟ ਕਰ ਦੇਣਾ, ਤੇ ਜਿਹੜਾ ਆਪਣਾ ਧਾਗਾ ਹੈਗਾ ਉਹ ਸਰਕਲ ਸਰਕਲ 'ਤੇ ਹੀ ਚੱਲਣਾ ਚਾਹੀਦਾ। ਸੀਕੁਐਂਸ ਦਾ ਸਾਈਜ਼ ਦੇ ਹਿਸਾਬ ਨਾਲ ਕਈ ਵਾਰੀ ਇੱਧਰ ਉੱਧਰ ਹੋ ਜੇ, ਉਹ ਕੋਈ ਚੱਕਰ ਨਹੀਂ ਹੁੰਦਾ। ਜਿਹੜੀ ਤੁਹਾਡੀ ਗੁਲਾਈ ਆ ਉਹ ਫੇਰ ਹੀ ਪਏਗੀ ਅਗਰ ਤੁਸੀਂ ਜਿਹੜਾ ਤੁਸੀਂ ਉਲੀਕਿਆ ਹੋਏਗਾ ਜਾਂ ਟਰੇਸ ਕੀਤਾ ਹੋਏਗਾ, ਉਹਦੇ ਅਕੋਰਡਿੰਗ ਹੀ ਤੁਸੀਂ ਚੱਲੋਗੇ। ਇਹ ਡਿਜ਼ਾਈਨ ਨਾ ਇਸ ਲਈ ਵੀ ਸੌਖਾ ਕਿਉਂਕਿ ਇਹਨੂੰ ਵੈਸੇ ਟਰੇਸ ਕਰਨ ਦੀ ਲੋੜ ਨਹੀਂ ਹੁੰਦੀ। ਤੁਸੀਂ ਬਸ ਇੱਕ ਢੱਕਣ ਨਾਲ ਇੱਦਾਂ ਸਰਕਲ ਲਗਾ ਲਓ, ਜਾਂ ਕੋਈ ਕੋਈ ਵੀ ਮਤਲਬ ਗੋਲ ਚੀਜ਼ ਆ ਜਿਹੜੀ ਤੁਸੀਂ ਲੈ ਕੇ ਤੇ ਬਸ ਸਰਕਲ ਲਗਾ ਲਓ, ਇਹਨੂੰ ਟਰੇਸ ਨਹੀਂ ਕਰਨਾ ਪੈਂਦਾ। ਤੇ ਇਹ ਡਿਜ਼ਾਈਨ ਆ ਬਹੁਤ ਭਾਰਾ ਵੀ, ਤੁਸੀਂ ਸਾਰਾ ਸੂਟ ਆ ਜਿਹੜਾ ਆਪਣਾ ਬਣਾ ਸਕਦੇ ਹੋ, ਬਹੁਤ ਹੈਵੀ ਇਹਦੇ ਨਾਲ ਤਿਆਰ ਕੀਤਾ ਜਾ ਸਕਦਾ। ਤੇ ਸਰਕਲ ਸਰਕਲ ਜੇ ਬਣੇ ਹੋਏ ਬਹੁਤ ਸੋਹਣੇ ਲੱਗਦੇ ਆ। ਇਹਦੇ ਵਿੱਚ ਇੱਕ ਆਪਾਂ ਕੱਟ ਦਾਣਾ ਯੂਜ਼ ਕਰਾਂਗੇ, ਦੋ ਚੀਜ਼ਾਂ ਹੀ ਬਸ ਯੂਜ਼ ਹੋਣੀਆਂ, ਇੱਕ ਸੀਕੁਐਂਸ ਤੇ ਇੱਕ ਆ ਜਿਹੜਾ ਕੱਟ ਦਾਣਾ। ਇਹਦੇ ਵਿੱਚ ਜਿਹੜੀ ਜਗ੍ਹਾ ਬਚੂਗੀ, ਜੇ ਤੁਸੀਂ ਇਹਨੂੰ ਪੂਰਾ ਭਰਨਾ ਚਾਹੁੰਦੇ ਆ ਹਨਾ, ਤਾਂ ਉਹਦੇ ਵਿੱਚ ਸਿੰਗਲ ਸਿੰਗਲ ਸੀਕੁਐਂਸ ਵੀ ਲਗਾ ਸਕਦੇ ਆ, ਜੇ ਸਿੰਗਲ ਸਿੰਗਲ ਲਗਾਉਣਾ ਚਾਹੋ। ਤੇ ਬਹੁਤ ਹੀ ਸੌਖਾ ਹੈਗਾ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ, ਜਿਨ੍ਹਾਂ ਨੂੰ ਆਰੀ ਚਲਾਉਣੀ ਨਹੀਂ ਆਉਂਦੀ, ਤਾਂ ਉਹ Veerpal Kaur Sekhon YouTube ਦੇ ਵਿੱਚ ਪਲੇਲਿਸਟ ਆ ਜਿਹੜੀ ਬਣੀ ਹੋਈ ਆ, ਉਹਦੇ ਵਿੱਚ ਗੰਢ ਦੇਣ ਵਾਲੀ video, first lesson, second lesson, ਉਹ ਵਾਲੀਆਂ ਵੀਡੀਓ ਤੁਸੀਂ ਪਹਿਲਾਂ ਦੇਖ ਲੈਣੀਆਂ, ਫਿਰ ਆ ਜਿਹੜੇ ਤੁਹਾਨੂੰ ਡਿਜ਼ਾਈਨ ਆ ਜਿਹੜੇ ਬਣਾਉਣੇ ਉਹ ਆ ਜਾਣਗੇ। ਤੇ ਜਿਹੜੀਆਂ ਹਰ ਵਾਰੀ ਨਵੀਆਂ ਜੁੜੀਆਂ ਉਹਨਾਂ ਨੂੰ ਫਿਰ ਦੱਸਣਾ ਪੈਂਦਾ, ਕਿਉਂਕਿ ਉਹ ਕਹਿ ਦਿੰਦੀਆਂ ਵੀ ਪਹਿਲਾਂ ਸਾਨੂੰ ਗੰਢ ਦੇਣੀ ਦੱਸੋ ਹੈ ਨਾ, ਤਾਂ ਉਹ ਗੰਢ 'ਤੇ ਇੱਕ ਸਪੈਸ਼ਲ ਆ ਜਿਹੜੀ ਉਹ ਵੀਡੀਓ ਆਪਣੀ ਬਣੀ ਹੋਈ ਆ। ਬਾਕੀ ਸਾਰੀਆਂ ਭੈਣਾਂ ਜਿਹੜੀਆਂ ਸਪੋਰਟ ਕਰ ਰਹੀਆਂ, ਉਹਨਾਂ ਸਾਰੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜ਼ਰੂਰ ਆ ਜਿਹੜਾ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਕਿਉਂਕਿ ਹੌਸਲੇ ਨਾਲ ਫਿਰ ਆਪਾਂ ਅੱਗੇ ਜਿਹੜੇ ਡਿਜ਼ਾਈਨ ਹੈ ਨਾ ਨਵੇਂ ਤੋਂ ਨਵੇਂ ਆ ਜਿਹੜੇ ਉਹ ਬਣਾਉਂਦੇ ਰਹਿੰਦੇ ਆ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਹਰ ਇੱਕ ਚੀਜ਼ ਆ ਜਿਹੜੀ ਤੁਹਾਨੂੰ ਸਿਖਾਈ ਜਾਵੇ, ਬੇਸ਼ੱਕ ਉਹ ਆਰੀ ਹੈਂਡ ਵਰਕ ਹੋਵੇ, ਥਰੈਡ ਵਰਕ ਹੋਵੇ, ਫੁਲਕਾਰੀ ਹੋਵੇ, ਤਾਂ ਸਾਰੀਆਂ ਵੀਡੀਓ ਜਿਹੜੀਆਂ ਉਹ ਆਪਣੇ ਚੈਨਲ 'ਤੇ ਪਈਆਂ। ਬਾਕੀ ਜਿਹੜੀਆਂ ਭੈਣਾਂ ਆਰੀ ਹੈਂਡ ਵਰਕ ਦੇ ਅੱਡੇ ਲੈਣਾ ਚਾਹੁੰਦੀਆਂ, ਉਹ 9803900976 'ਤੇ ਜਿਹੜਾ ਤੁਸੀਂ ਕਾਲ ਕਰਕੇ ਆਪਦਾ ਅੱਡਾ ਜਿਹੜਾ ਉਹ ਖਰੀਦ ਸਕਦੇ ਆ।
ਅੱਡਾ ਜੜਨ ਦੀ ਵੀਡੀਓ ਜਿਹੜੀ ਉਹ ਵੀ ਆਪਣੇ ਇੱਥੇ ਪਲੇਲਿਸਟ ਦੇ ਵਿੱਚ ਹੀ ਪਈ ਆ, ਉਹ ਵੀ ਤੁਸੀਂ ਦੇਖ ਸਕਦੇ ਆ। ਸਾਰੇ ਡਿਜ਼ਾਈਨ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਉਹ ਪਲੇਲਿਸਟ ਦੇ ਵਿੱਚ ਪਾਏ ਜਾਣ। ਪਲੇਲਿਸਟ 'ਚ ਜਦੋਂ ਤੁਸੀਂ ਇੱਕ ਵੀਡੀਓ ਚਲਾਓਗੇ ਤਾਂ ਸਾਰੀਆਂ ਅੱਗੇ ਦੀ ਅੱਗੇ ਆਉਂਦੀਆਂ ਰਹਿੰਦੀਆਂ, ਤੇ ਜਿਹੜੇ ਵੀ ਤੁਹਾਨੂੰ ਲੱਗੇ ਵੀ ਡਿਜ਼ਾਈਨ ਹੈ ਨਾ ਸੌਖਾ। ਹੁਣ ਜਦੋਂ ਇਹਦਾ ਸੱਚ ਐਂਡ ਕਰਨਾ ਹੁੰਦਾ ਨਾ, ਜਦੋਂ ਆਪਾਂ ਇਹਦੀ ਗੁਲਾਈ ਫਿਰ ਸਹੀ ਰਹੂਗੀ, ਤਾਂ ਜਿਹੜੀ ਆਪਾਂ ਪਹਿਲੀ ਸ਼ੁਰੂ ਕੀਤੀ ਸੀ ਸੀਕੁਐਂਸ, ਉਹਦੇ ਵਿੱਚ ਦੀ ਗੰਢ ਲਗਾਉਣੀ ਆ। ਤਾਂ ਫਿਰ ਕਦੇ ਵੀ ਇਹ ਜੱਜਮੈਂਟ ਨਹੀਂ ਹੁੰਦੀ ਵੀ ਆਪਾਂ ਡਿਜ਼ਾਈਨ ਆ ਜਿਹੜਾ ਕਿੱਥੋਂ ਸ਼ੁਰੂ ਕੀਤਾ ਸੀ ਤੇ ਕਿੱਥੇ ਖਤਮ ਕਰਤਾ। ਤਾਂ ਜਿਹੜੀ ਪਹਿਲੀ ਸੀਕੁਐਂਸ ਲਗਾਈ ਆ, ਉਹਦੇ ਵਿੱਚ ਹੀ ਜਾ ਕੇ ਤੁਸੀਂ ਗੰਢ ਆ ਜਿਹੜੀ ਉਹ ਲਗਾ ਦੇਣੀ ਆ, ਤਾਂ ਫਿਰ ਆ ਜਿਹੜੀ ਪੂਰੀ ਤੁਹਾਡੇ ਡਿਜ਼ਾਈਨ ਦੇ ਵਿੱਚ ਆ ਜਿਹੜੀ ਉਹ ਗੁਲਾਈ ਆ ਉਹ ਪਏਗੀ। ਪਹਿਲੀ ਸੀਕੁਐਂਸ ਹੈਗੀ ਤੇ ਉਹਦੇ ਵਿੱਚ ਦੀ ਆਪਾਂ ਦੇਖੋ ਗੰਢ ਆ ਜਿਹੜੀ ਉਹ ਲਗਾ ਰਹੇ ਆ। ਇਹ ਨਾ ਧੁੱਪ ਕਾਫੀ ਪੈ ਰਹੀ ਸੀਗੀ ਤੇ ਇੱਕ ਮੈਂ ਸਿਲਵਰ ਲਈ ਹੈ ਜਿਹੜੀ ਜਰੀ ਹੈ, ਜਰੀ ਦੇ ਨਾਲ ਆਪਾਂ ਲਗਾ ਰਹੇ ਹਾਂ। ਤੇ ਥੋੜ੍ਹਾ ਦਿਖ ਵੀ ਮੈਨੂੰ ਇੱਥੇ ਘੱਟ ਰਿਹਾ ਸੀਗਾ। ਆਪਾਂ ਵੈਸੇ ਮੈਂ ਜਰੀ ਲਗਾਉਣੀ ਹੁੰਦੀ ਹੈ ਨਾ, ਜਰੀ ਥੋੜ੍ਹੀ ਹੰਢਦੀ ਆ ਸੂਟ ਦੇ ਨਾਲ। ਤੁਸੀਂ ਨਾਈਲੋਨ ਦਾ ਧਾਗਾ ਇੱਕ ਮਿਲਦਾ ਬਾਜ਼ਾਰ ਦੇ ਵਿੱਚ, ਕਾਰੀਗਰ ਜ਼ਿਆਦਾ ਉਹ ਯੂਜ਼ ਕਰਦੇ ਆ ਕਿਉਂਕਿ ਉਹ ਸਸਤਾ ਪੈਂਦਾ, ਤੇ ਉਹ ਵੀ ਤੁਸੀਂ ਜਿਹੜਾ ਲੈ ਸਕਦੇ ਹੁੰਦੇ ਆ। ਪਰ ਜੇ ਜਰੀ ਨਾਲ ਆਪਾਂ ਸੀਪੀ ਮੋਤੀ ਲਗਾਈਏ ਨਾ, ਤੇ ਬਹੁਤ ਹੰਢਦਾ ਨਾਲ ਤੱਕ, ਜਿੰਨਾ ਟਾਈਮ ਆਪਣਾ ਸੂਟ ਹੰਢਦਾ ਤੇ ਓਨਾ ਟਾਈਮ ਇਹ ਹੰਢਦਾ। ਇੱਦਾਂ ਤੁਸੀਂ ਸਾਰੇ ਮਤਲਬ ਸੂਟ 'ਤੇ ਸਰਕਲ ਆ ਜਿਹੜੇ ਉਹ ਬਣਾਉਣੇ ਹੁੰਦੇ ਆ, ਤੇ ਵਿੱਚ ਜਿਹੜੇ ਇੱਕ ਇੱਕ ਜਿਹੜੀ ਸੀਕੁਐਂਸ ਲਗਾਉਣੀ ਹੁੰਦੀ ਹੈ, ਜਿਵੇਂ ਸਿੰਗਲ ਸੀਕੁਐਂਸ ਮੈਂ ਤੁਹਾਨੂੰ ਲਗਾਉਣਾ ਦੱਸਿਆ ਹੋਇਆ, ਉੱਦਾਂ ਲਗਾ ਕੇ ਜਿਹੜਾ ਇਹ ਤੁਸੀਂ ਖਾਲੀ ਜਗ੍ਹਾ ਹੈਗੀ ਆ ਤੇ ਉਹਨੂੰ ਤੁਸੀਂ ਹੈਵੀ ਕਰ ਸਕਦੇ। ਹੁਣ ਆਪਾਂ ਲਿਆ ਇਹ ਗੋਲਡਨ ਕਲਰ ਦਾ ਕੱਟ ਦਾਣਾ, ਇਹਦੇ ਵਿੱਚ ਵੀ ਮਤਲਬ ਤੁਸੀਂ ਕਲਰਫੁਲ ਕੱਟ ਦਾਣਾ ਜਿਵੇਂ ਸਿਲਵਰ ਵਗੈਰਾ ਉਹ ਵੀ ਤੁਸੀਂ ਲੈ ਸਕਦੇ ਹੋ। ਤੇ ਇਹਦਾ ਸਰਕਲ ਆ ਜਿਹੜਾ ਆਪਾਂ ਛੋਟਾ ਥੋੜ੍ਹਾ ਜਿਹਾ ਛੋਟਾ ਰੱਖਣਾ ਕੱਟ ਦਾਣੇ ਦਾ। ਇਹਦੇ ਵਿੱਚ ਆਪਾਂ ਦੋ ਤਰ੍ਹਾਂ ਦੇ ਸਰਕਲ ਬਣਾਏ ਆ, ਇੱਕ ਥੋੜ੍ਹੇ ਜਿਹੇ ਵੱਡੇ ਆ ਤੇ ਇੱਕ ਥੋੜ੍ਹੇ ਜਿਹੇ ਜਿਹੜੇ ਛੋਟੇ ਆ। ਤੇ ਇਹਦੇ ਵਿੱਚ ਜਿਹੜਾ ਤੁਸੀਂ ਛੋਟੇ ਸਰਕਲ ਦੇ ਉੱਪਰ ਇੱਦਾਂ ਕੱਟ ਦਾਣਾ ਜਿਹੜਾ ਗੁਲਾਈ ਦੇ ਵਿੱਚ ਲਗਾਉਣਾ 1 ਬਾਈ 1 ਇਕੱਠੀ ਜੇ ਤੁਸੀਂ ਭਰ ਕੇ ਹੈ ਨਾ ਲਗਾ ਦੋਗੇ ਆਰੀ, ਤਾਂ ਫਿਰ ਜਿਹੜੀ ਤੁਹਾਡੀ ਗੁਲਾਈ ਨਹੀਂ ਪਏਗੀ। ਤਾਂ ਇਹ ਤੁਹਾਨੂੰ 1 ਬਾਈ 1 ਹੀ ਲਗਾਉਣਾ ਪਏਗਾ। ਤੇ ਇਹਦੀ ਬਹੁਤ ਜ਼ਿਆਦਾ ਇਸ ਡਿਜ਼ਾਈਨ ਦੀ ਸ਼ਾਈਨਿੰਗ ਆ, ਤੇ ਮੈਂ ਲਾਸਟ 'ਤੇ ਜਿਹੜੀ ਇਹਦੀ ਫੋਟੋ ਆ ਜਿਹੜੀ ਉਹ ਵੀ ਲਗਾ ਦੂੰਗੀ, ਉਹ ਵੀ ਤੁਸੀਂ ਦੇਖ ਸਕਦੇ ਆ। ਤੇ ਇੱਦਾਂ ਇਹ ਡਿਜ਼ਾਈਨ ਨੂੰ ਜਿੰਨਾ ਹਲਕਾ ਤੁਸੀਂ ਬਣਾਉਣਾ ਚਾਹੋ ਓਨਾ ਹਲਕਾ ਬਣਾ ਸਕਦੇ ਆ, ਤੇ ਜਿੰਨਾ ਤੁਸੀਂ ਇਹਨੂੰ ਭਾਰਾ ਬਣਾਉਣਾ ਚਾਹੋ ਓਨਾ ਤੁਸੀਂ ਭਾਰਾ ਬਣਾ ਸਕਦੇ ਆ। ਤੇ ਬਹੁਤ ਸੋਹਣਾ ਇਹ ਬਣਿਆ ਹੋਇਆ ਲੱਗੇਗਾ। ਤੇ ਇਹ ਜਿਹੜਾ ਖਾਲੀ ਜਗ੍ਹਾ ਉੱਥੇ ਤੁਸੀਂ ਸਿੰਗਲ ਸੀਕੁਐਂਸ ਆ ਜਿਹੜੀ ਲਗਾ ਸਕਦੇ। ਇੱਦਾਂ ਸਰਕਲ ਲਗਾਉਣੇ ਆ, ਕੱਟ ਦਾਣੇ ਦੇ ਸਰਕਲ ਤੇ ਸੀਕੁਐਂਸ ਦੇ ਸਰਕਲ। ਤੇ ਜਦੋਂ ਇਹ ਬਣ ਜਾਊਗਾ, ਤਿਆਰ ਹੋ ਜਾਊਗਾ ਫੁੱਲ ਸੂਟ, ਬਹੁਤ ਇਹ ਆਪਣਾ ਸੋਹਣਾ ਲੱਗੂਗਾ। ਕਿਸੇ ਵੀ ਸੂਟ 'ਤੇ ਜਿਹੜਾ ਫਰੋਕ ਵਗੈਰਾ ਦੇ ਬਲਾਊਜ਼ 'ਤੇ ਤੁਸੀਂ ਇਹਨੂੰ ਬਣਾ ਸਕਦੇ। ਇਹਨੂੰ ਭਰ ਭਰ ਕੇ ਫਰੋਕ ਦੇ ਬਲਾਊਜ਼ 'ਤੇ ਬਣਾ ਲਓ ਤੇ ਤੁਹਾਡਾ ਫਰੋਕ ਬਲਾਊਜ਼ ਆ ਜਿਹੜਾ ਉਹ ਬਹੁਤ ਸੋਹਣਾ ਲੱਗੇਗਾ। ਮੈਂ Veerpal Kaur Sekhon Jaito, ਹੋਪ ਆ ਵੀਡੀਓ ਤੁਹਾਡੇ ਕੰਮ ਦੀ ਹੋਏਗੀ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ। Thank you.